ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ ਪਰਦੇਸ। ਮਨੁੱਖੀ ਜਾਨਾਂ ਬਚਾਉਣ ਲਈ ਬਣਿਆ ਡਾਕਟਰ ਆਤਮਘਾਤੀ ਤੇ ਕਾਤਲ ਕਿਵੇਂ ਬਣਿਆ? ਨੌਜਵਾਨਾਂ ਨੂੰ ਅੱਤਵਾਦੀ ਸੰਗਠਨਾਂ ਵਿੱਚ ਸ਼ਾਮਲ ਹੋਣ ਤੋਂ ਕਿਵੇਂ ਬਚਾਈਏ? ਅੱਜ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਹਾਲੀਆ ਧਮਾਕੇ ਨੇ ਸਿਰਫ ਸੁਰੱਖਿਆ ਏਜੰਸੀਆਂ ਹੀ ਨਹੀਂ, ਸਗੋਂ ਸਾਰੇ ਸਮਾਜ ਨੂੰ ਹਿਲਾ ਕੇ ਰੱਖ ਦਿੱਤਾ ਆ। ਇੱਕ ਚੰਗਾ ਪੜ੍ਹਿਆ ਲਿਖਿਆ ਡਾਕਟਰ ਜਦੋਂ ਮਾਨਵ ਬੰਬ ਬਣਦਾ ਆ, ਤਾਂ ਇਹ ਸਵਾਲ ਸਿਰਫ ਇੱਕ ਘਟਨਾ ਹੀ ਨਹੀਂ ਰਹਿੰਦਾ, ਇਹ ਸਮਾਜਿਕ ਤੇ ਮਾਨਸਿਕ ਅਵਸਥਾ ਦਾ ਦਰਪਣ ਬਣ ਜਾਂਦਾ ਆ। ਦਿੱਲੀ ਪੁਲਿਸ ਤੇ ਕੇਂਦਰੀ ਏਜੰਸੀਆਂ ਦੀ ਜਾਂਚ ਅਨੁਸਾਰ i20 ਕਾਰ ਵਿੱਚ ਹੋਇਆ ਧਮਾਕਾ ਇੱਕ ਸੁਸਾਈਡ ਅਟੈਕ ਲੱਗਦਾ ਆ। ਧਮਾਕੇ ਵਿੱਚ ਸ਼ਾਮਲ ਵਿਅਕਤੀ ਦੀ ਪਛਾਣ ਡਾਕਟਰ ਉਮਰ ਨਬੀ ਵਜੋਂ ਹੋਈ ਹੈ, ਜੋ ਕੁਝ ਸਮੇਂ ਤੋਂ ਗਾਇਬ ਸੀ। ਪਹਿਲੀਆਂ ਜਾਂਚਾਂ ਦੱਸਦੀਆਂ ਨੇ ਕਿ ਉਹ ਕਿਸੇ ਆਤੰਕੀ ਸੰਗਠਨ ਦਾ ਮੈਂਬਰ ਸੀ, ਆਤੰਕੀ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ। ਖਾਸ ਗੱਲ ਇਹ ਹੈ ਕਿ ਉਸ ਦੇ ਹੱਥ ਵਿੱਚ ਡਾਕਟਰੀ ਦੀ ਡਿਗਰੀ ਸੀ, ਮਤਲਬ ਉਸ ਦਾ ਸੰਬੰਧ ਉਸ ਪੇਸ਼ੇ ਨਾਲ ਸੀ ਜਿਸ ਪੇਸ਼ੇ ਨੇ ਜ਼ਿੰਦਗੀਆਂ ਬਚਾਉਣੀਆਂ ਹੁੰਦੀਆਂ ਨੇ, ਪਰ ਉਸ ਨੇ ਆਪਣੀ ਤੇ ਹੋਰ ਲੋਕਾਂ ਦੀ ਜਾਨ ਲੈ ਲਈ। ਦੋਸਤੋ, ਹੁਣ ਇਹ ਜਾਣਦੇ ਹਾਂ ਕਿ ਨੌਜਵਾਨ ਅੱਤਵਾਦੀ ਸੰਗਠਨਾਂ ਦੇ ਵਿੱਚ ਸ਼ਾਮਲ ਕਿਵੇਂ ਹੁੰਦੇ ਨੇ ਤੇ ਗੁੰਮਰਾਹ ਕਿਵੇਂ ਹੋ ਜਾਂਦੇ ਨੇ। ਅੱਤਵਾਦੀ ਸੰਗਠਨ ਅੱਜ ਕੱਲ੍ਹ ਸਭ ਤੋਂ ਵੱਡੇ ਮਨੋਵਿਗਿਆਨਕ ਹਥਿਆਰ ਦੀ ਵਰਤੋਂ ਕਰਦੇ ਨੇ, ਬ੍ਰੇਨ ਵਾਸ਼ ਦੀ। ਉਹ ਨੌਜਵਾਨਾਂ ਦੀਆਂ ਕਮਜ਼ੋਰੀਆਂ, ਤਨਹਾਈਆਂ ਅਤੇ ਧਾਰਮਿਕ ਭਾਵਨਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਧਰਮ ਦੇ ਨਾਂ ਤੇ ਜੰਨਤ ਦੇ ਸੁਪਨੇ ਦਿਖਾਏ ਜਾਂਦੇ ਨੇ। ਸ਼ਹਾਦਤ ਦਾ ਮਰਤਬਾ ਸਮਝਾ ਕੇ ਉਹ ਮਨੁੱਖੀ ਦਿਲ ਵਿੱਚ ਨਫ਼ਰਤ ਦੇ ਬੀਜ ਬੀਜ ਦਿੰਦੇ ਨੇ। ਇਹੀ ਕਾਰਨ ਹੈ ਕਿ ਡਾਕਟਰ, ਇੰਜੀਨੀਅਰ, ਵਿਦਿਆਰਥੀ, ਜੋ ਸਮਾਜ ਦੇ ਸਮਝਦਾਰ ਹਿੱਸੇ ਮੰਨੇ ਜਾਂਦੇ ਨੇ, ਵੀ ਗੁੰਮਰਾਹ ਹੋ ਸਕਦੇ ਨੇ। ਅਸਲ ਸਵਾਲ ਇਹ ਹੈ ਕਿ ਅਜਿਹੇ ਸਿੱਖਿਆ ਯਾਫਤਾ ਲੋਕਾਂ ਦੇ ਮਨ ਵਿੱਚ ਇੰਨੀ ਅੰਧ ਭਗਤੀ ਕਿਵੇਂ ਪੈਦਾ ਹੋ ਜਾਂਦੀ ਹੈ? ਜਵਾਬ ਸਾਫ਼ ਹੈ, ਸੋਸ਼ਲ ਮੀਡੀਆ ਅਤੇ ਹੋਰ ਸਾਧਨਾਂ ਰਾਹੀਂ ਜੋ ਪ੍ਰਚਾਰ ਹੈ, ਪ੍ਰਚਾਰ ਦੇ ਜਾਲ ਵਿੱਚ ਲੋਕਾਂ ਨੂੰ ਫਸਾ ਲਿਆ ਜਾਂਦਾ ਆ। ਲੋਕਾਂ ਦੇ ਨਾਲ ਇਹ ਲੋਕ ਮਿਲਦੇ ਨੇ, ਉਹਨਾਂ ਦੇ ਮਨ ਦੇ ਵਿੱਚ ਧਰਮਾਂ ਦੀ ਨਫ਼ਰਤ ਭਰਦੇ ਨੇ। ਇਹ ਸੰਗਠਨ ਇੰਟਰਨੈਟ ਦੇ ਜ਼ਰੀਏ ਹੌਲੀ-ਹੌਲੀ ਵਿਸ਼ਵਾਸ ਦਾ ਜਾਲ ਬੁਣਦੇ ਨੇ, ਜਿੱਥੇ ਪਹਿਲਾਂ ਗੱਲਾਂ ਧਰਮ ਦੀਆਂ ਹੁੰਦੀਆਂ ਨੇ ਤੇ ਫਿਰ ਨਫ਼ਰਤ ਦੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਘਟਨਾ ਸਾਨੂੰ ਚੇਤਾਵਨੀ ਦਿੰਦੀ ਹੈ ਕਿ ਸਿੱਖਿਆ ਸਿਰਫ ਡਿਗਰੀਆਂ ਨਾਲ ਨਹੀਂ, ਸਗੋਂ ਸੋਚ ਦੀ ਆਜ਼ਾਦੀ ਨਾਲ ਪੂਰੀ ਹੁੰਦੀ ਹੈ। ਜਦ ਤੱਕ ਮਨੁੱਖ ਦੀ ਸੋਚ ਨਹੀਂ ਬਦਲਦੀ, ਉਦੋਂ ਤੱਕ ਅਜਿਹੇ ਸੰਗਠਨ ਬਣਦੇ ਰਹਿਣਗੇ ਤੇ ਜਿਹੜੇ ਸਾਡੇ ਨੌਜਵਾਨ ਨੇ, ਉਹ ਇਹਨਾਂ ਦੇ ਜਾਲ ਵਿੱਚ ਫਸਦੇ ਰਹਿਣਗੇ। ਹੁਣ ਸਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਸਾਡਾ ਬੱਚਾ ਜਾਂ ਸਾਡੇ ਸਮਾਜ ਦਾ ਕੋਈ ਨੌਜਵਾਨ ਅੱਤਵਾਦੀ ਸੰਗਠਨ ਨਾਲ ਮਿਲ ਸਕਦਾ ਆ ਜਾਂ ਉਹਦੀ ਸੋਚ ਕਿਵੇਂ ਬਦਲ ਰਹੀ ਆ? ਉਹ ਅਗਰੈਸਿਵ ਹੋਏਗਾ, ਥੋੜਾ ਗੁਸੈਲ ਹੋ ਜਾਏਗਾ ਤੇ ਧਰਮ ਦੀਆਂ ਗੱਲਾਂ ਕਰੇਗਾ ਤੇ ਧਰਮ ਦੇ ਵਿੱਚ ਦੂਜੇ ਧਰਮ ਦੀ ਬੁਰਾਈ ਕਰਨੀ ਸ਼ੁਰੂ ਕਰ ਦੇਗਾ। ਬੁਰਾਈ ਕਰਦਿਆਂ ਕਰਦਿਆਂ ਧਰਮ ਦੀ ਜਿਹੜੀ ਧਰਮ ਦੇ ਵਿੱਚ ਦੂਜੇ ਧਰਮ ਲਈ ਨਫ਼ਰਤ ਪੈਦਾ ਹੋ ਗਈ ਉਹਦੇ ਮਨ ਦੇ ਵਿੱਚ, ਉਹ ਤੁਹਾਨੂੰ ਸਾਫ਼ ਨਜ਼ਰ ਆਏਗੀ। ਤਾਂ ਉੱਥੇ ਉਸ ਨੂੰ ਸਮਝਾਉਣ ਦੀ ਲੋੜ ਹੈ, ਧਰਮ ਦੇ ਸਹੀ ਮਾਇਨੇ ਦੱਸਣ ਦੀ ਲੋੜ ਹੈ ਔਰ ਜੋ ਲੋਕ ਗੁੰਮਰਾਹ ਕਰਦੇ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ। ਉਹਨਾਂ ਨੌਜਵਾਨਾਂ ਨੂੰ ਜ਼ਿੰਦਗੀ ਦਾ ਅਸਲ ਮਕਸਦ ਦੱਸਣ ਦੀ ਲੋੜ ਹੈ ਔਰ ਇਹ ਦੱਸਣ ਦੀ ਲੋੜ ਹੈ, ਜ਼ਿੰਦਗੀ ਬਹੁਤ ਕੀਮਤੀ ਹੈ। ਕਿਸੇ ਦੀ ਜਾਨ ਲੈਣਾ ਬਹੁਤ ਸੌਖਾ ਹੈ, ਪਰ ਕਿਸੇ ਦੀ ਜਾਨ ਬਚਾਉਣੀ ਜਿਹੜੀ ਆ ਉਹ ਸੌਖੀ ਨਹੀਂ ਹੈ ਔਰ ਹਰ ਜਾਨ ਦੀ ਕੀਮਤ ਹੈ। ਅਜਿਹੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ ਮੋੜਿਆ ਜਾ ਸਕਦਾ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਨੌਜਵਾਨ ਹੈ ਅੱਜ, ਉਹਨਾਂ ਦੀ ਸੋਚ ਤਰਕਸ਼ੀਲ ਬਣਾਉਣ ਦੀ ਲੋੜ ਹੈ। ਤਰਕਸ਼ੀਲ ਸੋਚ ਬਣਾਉਣ ਵਾਸਤੇ ਜਿਹੜੇ ਸਕੂਲ ਦੇ ਟੀਚਰ ਨੇ, ਉਹਨਾਂ ਨੂੰ ਰੋਲ ਅਦਾ ਕਰਨਾ ਪਵੇਗਾ, ਮਾਪਿਆਂ ਨੂੰ ਰੋਲ ਅਦਾ ਕਰਨਾ ਪਵੇਗਾ ਤੇ ਜਿਹੜੇ ਅੰਧ ਵਿਸ਼ਵਾਸ ਦੀਆਂ ਗੱਲਾਂ ਨੇ, ਸਵਰਗ ਨਰਕ ਦੀਆਂ, ਜੰਨਤ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਤੋਂ ਨੌਜਵਾਨਾਂ ਨੂੰ ਬਾਹਰ ਕੱਢਣ ਦੀ ਲੋੜ ਹੈ। ਜਦੋਂ ਤੱਕ ਨੌਜਵਾਨਾਂ ਨੂੰ ਅੰਧ ਵਿਸ਼ਵਾਸ ਤੋਂ ਦੂਰ ਨਹੀਂ ਕੀਤਾ ਜਾਂਦਾ, ਅਖੌਤੀ ਧਾਰਮਿਕ ਜਜ਼ਬਾਤ ਤੇ ਨਫ਼ਰਤ ਤੋਂ ਮੁਕਤ ਨਹੀਂ ਕੀਤਾ ਜਾਂਦਾ, ਤਦ ਤੱਕ ਹਰ ਪੜ੍ਹਿਆ ਲਿਖਿਆ ਵਿਅਕਤੀ ਇੱਕ ਸੰਭਾਵਿਤ ਹਥਿਆਰ ਬਣ ਸਕਦਾ ਆ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਵੱਲ ਪੂਰਾ ਧਿਆਨ ਦੇਣ ਦੀ ਲੋੜ ਹੈ। ਸਿਰਫ ਸੁਰੱਖਿਆ ਦੀ ਨਹੀਂ, ਸਗੋਂ ਸੱਚੀ ਸਿੱਖਿਆ ਦੀ ਲੋੜ ਹੈ। ਦੋਸਤੋ, ਦਿੱਲੀ ਵਿੱਚ ਵਾਪਰੀ ਘਟਨਾ ਇੱਕ ਦਹਿਸ਼ਤਗਰਦੀ ਹਮਲਾ ਨਹੀਂ, ਸਗੋਂ ਸਮਾਜਿਕ ਪਤਨ ਦਾ ਸਬੂਤ ਹੈ। ਅਜਿਹੇ ਲੋਕ ਜਿਹੜੇ ਪੜ੍ਹੇ ਲਿਖੇ ਹਨ, ਉੱਚੀ ਸੋਚ ਵਾਲੇ ਹਨ, ਜਦੋਂ ਧਾਰਮਿਕ ਜਾਂ ਰਾਜਨੀਤਿਕ ਪ੍ਰਚਾਰ ਦੀਆਂ ਲਹਿਰਾਂ ਵਿੱਚ ਫਸ ਜਾਂਦੇ ਨੇ, ਤਾਂ ਇਹ ਸਿਰਫ ਸੁਰੱਖਿਆ ਦੀ ਚੁਣੌਤੀ ਨਹੀਂ, ਇਹ ਆਤਮਿਕ ਕਮਜ਼ੋਰੀ ਦੀ ਨਿਸ਼ਾਨੀ ਹੈ। ਸਵਾਲ ਇਹ ਹੈ ਕਿ ਡਾਕਟਰ ਵਰਗਾ ਵਿਅਕਤੀ ਕਿਵੇਂ ਗੁੰਮਰਾਹ ਹੋ ਸਕਦਾ ਹੈ? ਜਵਾਬ ਸੌਖਾ ਨਹੀਂ। ਜਿੱਥੇ ਪੜ੍ਹਾਈ ਬੁੱਧੀ ਦੇ ਦਰਵਾਜ਼ੇ ਖੋਲ੍ਹਦੀ ਹੈ, ਉੱਥੇ ਹੀ ਅੰਧ ਵਿਸ਼ਵਾਸ, ਨਫ਼ਰਤ ਜਾਂ ਬਦਲੇ ਦੀ ਭਾਵਨਾ ਉਸ ਸਮਝ ਵਾਲੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੰਦੀ ਹੈ। ਕਈ ਵਾਰੀ ਇਹ ਰੈਡੀਕਲ ਜਾਲ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿਨ੍ਹਾਂ ਨੂੰ ਸਮਾਜ ਵਿੱਚ ਇਤਬਾਰ ਮਿਲਿਆ ਹੋਵੇ, ਜਿਵੇਂ ਡਾਕਟਰ, ਇੰਜੀਨੀਅਰ ਜਾਂ ਵਿਦਿਆਰਥੀ। ਉਹਨਾਂ ਦੀ ਪੜ੍ਹਾਈ ਹੀ ਉਹਨਾਂ ਲਈ ਇੱਕ ਢਾਲ ਬਣ ਜਾਂਦੀ ਹੈ, ਜਿਸ ਪਿੱਛੇ ਛੁਪ ਕੇ ਅਜਿਹੇ ਸੰਗਠਨ ਆਪਣੀ ਸਾਜ਼ਿਸ਼ ਨੂੰ ਅੰਜਾਮ ਦਿੰਦੇ ਨੇ। ਦਿੱਲੀ ਧਮਾਕਾ ਇਸ ਗੱਲ ਦੀ ਤਾਜ਼ਾ ਚੇਤਾਵਨੀ ਹੈ ਕਿ ਆਤੰਕ ਦੀ ਜੜ੍ਹ ਹੁਣ ਗਰੀਬੀ ਜਾਂ ਅਨਪੜ੍ਹਤਾ ਤੱਕ ਸੀਮਿਤ ਨਹੀਂ। ਜਿਹੜੇ ਲੋਕ ਸਮਾਜ ਦੀ ਸੇਵਾ ਲਈ ਤਿਆਰ ਕੀਤੇ ਜਾਂਦੇ ਹਨ, ਜਦੋਂ ਉਹਨਾਂ ਨੂੰ ਗਲਤ ਰਾਹ ਤੇ ਤੋਰਿਆ ਜਾਂਦਾ ਤਾਂ ਉਹ ਬੜਾ ਖਤਰਨਾਕ ਸਾਬਤ ਹੁੰਦਾ ਆ। ਇਸ ਘਟਨਾ ਨੇ ਸਾਬਤ ਕਰ ਦਿੱਤਾ ਆ ਕਿ ਗਿਆਨ ਬਿਨਾਂ ਚੇਤਨਾ ਦੇ ਤੇ ਡਿਗਰੀ ਬਿਨਾਂ ਸੂਝ-ਬੂਝ ਦੇ ਤਬਾਹੀ ਦਾ ਹਥਿਆਰ ਬਣ ਸਕਦੀ ਹੈ। ਇਸ ਲਈ ਲੋੜ ਸਿਰਫ ਕਾਨੂੰਨੀ ਕਾਰਵਾਈ ਦੀ ਨਹੀਂ, ਸਗੋਂ ਸਮਾਜਿਕ ਜਾਗਰੂਕਤਾ ਦੀ ਵੀ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਸਕੂਲਾਂ, ਮੈਡੀਕਲ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਸਿਰਫ ਵਿਗਿਆਨ ਨਹੀਂ, ਮਨੁੱਖਤਾ ਦਾ ਪਾਠ ਵੀ ਪੜ੍ਹਾਇਆ ਜਾਣਾ ਚਾਹੀਦਾ ਆ, ਕਿਉਂਕਿ ਜੇ ਡਾਕਟਰ ਵੀ ਜ਼ਿੰਦਗੀਆਂ ਲੈਣ ਲੱਗ ਪਏ ਤਾਂ ਫਿਰ ਜਾਨਾਂ ਬਚਾਉਣ ਵਾਲਾ ਕੌਣ ਰਹੇਗਾ?
ਦਿੱਲੀ ਦਾ ਧਮਾਕਾ ਇੱਕ ਘਟਨਾ ਨਹੀਂ, ਇੱਕ ਸਬਕ ਹੈ। ਇਹ ਸਬਕ ਸਾਨੂੰ ਸਿਖਾਉਂਦਾ ਹੈ ਕਿ ਅਕਲਮੰਦ ਵੀ ਗਲਤ ਰਾਹ ਤੁਰ ਸਕਦੇ ਨੇ ਜੇ ਉਸ ਦੇ ਮਨ ਵਿੱਚ ਅੰਧਕਾਰ ਪੈਦਾ ਹੋ ਜਾਵੇ। ਇਹ ਅੰਧਕਾਰ ਅੱਜ ਧਰਮਾਂ ਨਾਲ ਪੈਦਾ ਕੀਤਾ ਜਾ ਰਿਹਾ ਹੈ, ਜਦੋਂ ਕਿ ਧਰਮ ਜਿਹੜੇ ਸੀ ਉਹ ਅੰਧਕਾਰ ਮਿਟਾਉਣ ਵਾਸਤੇ ਸੀ। ਸਿੱਖਿਆ ਦੇ ਨਾਲ ਨਾਲ ਮਾਨਵਤਾ ਦਾ ਪਾਠ ਪੜ੍ਹਾਇਆ ਜਾਵੇ, ਬੱਚਿਆਂ ਨੂੰ ਇਹਨਾਂ ਨਫ਼ਰਤਾਂ ਤੋਂ ਬਚਾਇਆ ਜਾਵੇ, ਇਹਨਾਂ ਅਖੌਤੀ ਧਰਮਾਂ ਤੋਂ ਬਚਾ ਕੇ ਤਰਕਸ਼ੀਲ ਸੋਚ ਵਾਲੇ ਬਣਾਇਆ ਜਾਵੇ ਔਰ ਇਹ ਅੱਜ ਸਮੇਂ ਦੀ ਲੋੜ ਹੈ। ਆਓ ਆਪਣੇ ਸਮਾਜ ਵੱਲ ਧਿਆਨ ਦਈਏ, ਆਪਣੇ ਬੱਚਿਆਂ ਵੱਲ ਧਿਆਨ ਦਈਏ ਤੇ ਆਪਣੇ ਬੱਚਿਆਂ ਨੂੰ ਅਜਿਹੇ ਅੱਤਵਾਦੀ ਸੰਗਠਨਾਂ ਨਾਲ ਜੁੜਨ ਤੋਂ ਬਚਾਈਏ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।